ਸਾਨੂੰ ਬਹੁਤ ਦੁੱਖ ਲੱਗਿਆ। ਸਾਨੂੰ ਐਨੀ ਜਿੱਤ ਦੀ ਖੁਸ਼ੀ ਨਹੀਂ ਜਿੰਨਾ ਸਾਨੂੰ ਸਾਨੂੰ ਆਪਣੀ ਮੇਅਰ ਦੀ ਕੁਰਸੀ ਦੇ ਹਾਰਨ ਦਾ ਦੁੱਖ ਹੈ, ਕਿਉਂਕਿ ਸਾਡਾ ਅਲਾਇੰਸ ਦਾ ਮੇਅਰ ਸੀ ਜੀ। ਪਿਛਲੇ ਸਾਲ ਸਾਡਾ ਮੇਅਰ ਬਣਿਆ, ਅਲਾਇੰਸ ਦਾ ਮੇਅਰ ਬਣਿਆ, ਉਸ ਤੋਂ ਬਾਅਦ ਸਾਡਾ ਐਮਪੀ ਅਲਾਇੰਸ ਦਾ ਬਣਿਆ ਤੇ ਸਾਡੇ ਐਮਪੀ ਸਾਹਿਬ ਨੇ ਦਿਨ ਰਾਤ ਇੱਕ ਕੀਤੀ ਹੋਈ ਸੀ ਕਿ ਸਾਡਾ ਨਵਾਂ ਜਿਹੜਾ ਮੇਅਰ ਹੈ ਸਾਡਾ ਅਲਾਇੰਸ ਦਾ ਹੀ ਬਣੇ। ਜਦੋਂ ਉਹ ਨਹੀਂ ਬਣੇ ਤਾਂ ਸਾਨੂੰ ਬਹੁਤ ਦੁੱਖ ਲੱਗਿਆ, ਇੰਨੀ ਖੁਸ਼ੀ ਨਹੀਂ ਸੀ ਜਿੰਨਾ ਸਾਨੂੰ ਦੁੱਖ ਸੀ। ਇਹ ਸਰ ਪਾਰਟੀਆਂ ਦੇ ਸਾਡੇ ਡਿਸਿਪਲਨਸ ਨੇ, ਉਹ ਸਾਡੇ ਸਾਰੇ ਸੀਨੀਅਰ ਲੀਡਰਸ ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ, ਉਹ ਸਾਨੂੰ ਇੱਥੇ ਇਸੇ ਰਣਨੀਤੀ ਬਣਾ ਰਹੇ ਨੇ ਜੀ। ਆਲਮੋਸਟ ਉਹਨਾਂ ਨੇ ਕਾਫੀ ਹੱਦ ਤੱਕ ਉਹਨਾਂ ਨੇ ਜਾਂਚ ਜਾਂਚ ਪੜਤਾਲ ਕਰ ਵੀ ਲਈ ਹੈ ਤੇ ਹੁਣ ਇਲੈਕਸ਼ਨ ਹੈ ਨੇ, ਕੱਲ੍ਹ ਨੂੰ ਇਲੈਕਸ਼ਨ ਦਾ ਸਾਡਾ ਰਿਜ਼ਲਟ ਆ ਜਾਏਗਾ ਦਿੱਲੀ ਦਾ। ਉਸ ਤੋਂ ਬਾਅਦ ਬੈਠ ਕੇ ਦੁਬਾਰਾ ਰੀਡਿਸਕਸ ਕਰਕੇ ਜਿਹੜਾ ਕਲਪ੍ਰਿਟ ਹੋਗਾ, ਜਿੱਥੇ ਲੱਗਦੇ ਹੋਏ ਜੀ ਕਿ ਇਹਨੇ ਇਸ ਨੇ ਕੀਤਾ ਹੋਇਆ, ਆਲਮੋਸਟ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ। ਬਾਕੀ ਸਾਨੂੰ ਤਾਂ ਸੀਨੀਅਰਸ ਨੂੰ ਪਤਾ ਹੈ, ਜੋ ਵੀ ਸੀਨੀਅਰਸ ਦਾ ਫੈਸਲਾ ਹੋਏਗਾ ਸਿਰ ਮੱਥੇ ਹੋਏਗਾ ਜੀ। ਇਹ ਬੜਾ ਦੁੱਖ ਦੀ ਗੱਲ ਹੈ ਜੇ ਤੁਸੀਂ ਜਿਸ ਪਾਰਟੀ ਨੇ ਤੁਹਾਨੂੰ ਟਿਕਟ ਦਿੱਤੀ ਹੈ ਤੁਸੀਂ ਉਸ ਦੇ ਨਹੀਂ ਬਣ ਸਕੇ, ਜਿਸ ਵਾਰਡ ਵਾਲਿਆਂ ਨੇ ਤੁਹਾਨੂੰ ਉਸ ਪਾਰਟੀ ਦੀ ਟਿਕਟ 'ਤੇ ਤੁਹਾਨੂੰ ਜਿਤਾਇਆ ਤੁਸੀਂ ਉਹ ਵਾਰਡ ਵਾਲਿਆਂ ਦਾ ਨਹੀਂ ਬਣ ਸਕੇ। ਤੁਸੀਂ ਆਪਣੇ ਜ਼ਮੀਰ ਨੂੰ ਉਸ ਮੈਂ ਜਿਨ੍ਹਾਂ ਨੇ ਕ੍ਰਾਸ ਕੀਤੀ ਉਹ ਸ਼ੀਸ਼ੇ ਅੱਗੇ ਖੜ੍ਹ ਕੇ ਆਪਣੇ ਜ਼ਮੀਰ ਨੂੰ ਪੁੱਛਣ ਕਿ ਜੋ ਤੁਸੀਂ ਕੀਤਾ ਹੈ ਕਿ ਤੁਸੀਂ ਆਪਣੇ ਵਾਰਡ ਵਾਸਤੇ, ਆਪਣੀ ਪਾਰਟੀ ਵਾਸਤੇ, ਆਪਣੇ ਵਾਸਤੇ। ਇਹ ਸਰ ਹੁਣ ਮੈਂ ਦੱਸ ਰਿਹਾ ਸਾਡੇ ਸੀਨੀਅਰਸ ਕਰ ਰਹੇ ਜੀ। ਆਲਮੋਸਟ ਸੀਨੀਅਰ ਨੂੰ ਬਹੁਤ ਹੱਦ ਤੱਕ ਉਹਨਾਂ ਨੇ ਪਤਾ ਵੀ ਲਗਾ ਲਿਆ ਹੈ, ਸ਼ਾਇਦ ਜਲਦੀ ਇਹ ਫੈਸਲੇ 'ਤੇ ਆ ਜਾਣਗੇ ਜੀ।
ਇਸ ਵਕਤ ਸਾਡੇ ਨਾਲ ਚੰਡੀਗੜ੍ਹ ਦੇ ਨਵੇਂ ਸੀਨੀਅਰ ਡਿਪਟੀ ਮੇਅਰ ਜਸਬੀਰ ਸਿੰਘ ਬੰਟੀ ਜੀ ਮੇਰੇ ਨਾਲ ਹੈ। ਬੰਟੀ ਜੀ, ਸਭ ਤੋਂ ਪਹਿਲਾਂ ਤਾਂ ਡਿਪਟੀ ਮੇਅਰ ਬਣਨ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਸਭ ਤੋਂ ਧੰਨਵਾਦ ਮੈਨੂੰ ਸਾਡੇ ਚੈਨਲ ਦਾ ਜੋ ਹਮੇਸ਼ਾ ਸਰਗਰਮ ਰਹਿੰਦੇ ਨੇ ਜੀ। ਮੈਂ ਆਪਣੀ ਪਾਰਟੀ ਪ੍ਰਧਾਨ ਸ਼੍ਰੀ ਐਚ ਐਸ ਲੱਕੀ ਜੀ ਦਾ ਤੇ ਸਾਡੇ ਐਮਪੀ ਸ਼੍ਰੀ ਮਨੀਸ਼ ਤਿਵਾੜੀ ਜੀ, ਸਾਡੇ ਕੌਂਸਲਰਸ ਨਾਲ ਹੀ ਬੈਠੇ ਨੇ ਜੀ, ਦਰਸ਼ਨਾ ਦਰਸ਼ਨਾ ਮੈਮ ਤੇ ਨਿਰਮਲਾ ਜੀ, ਸਾਰੇ ਅਲਾਇੰਸ ਦੇ ਪਾਰਸ਼ਦਾਂ ਦਾ, ਆਪਣੇ ਪਾਰਟੀ ਦੇ ਕਾਰਜਕਰਤਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਹਿਲਾਂ ਮੈਨੂੰ ਨੋਮੀਨੇਟ ਮੈਨੂੰ ਨੁਮਾਇੰਦਾ ਬਣਾਇਆ ਤੇ ਉਸ ਤੋਂ ਬਾਅਦ ਜਿੱਤ ਸਾਰੇ ਜਨ ਕੌਂਸਲਰਾਂ ਜਿੱਤ ਦਵਾਈ, ਸਭ ਦਾ ਧੰਨਵਾਦ ਕਰਦਾ ਹਾਂ।
ਕਿਸ ਇਹ ਮੇਅਰ ਦੀ ਚੋਣਾਂ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਭਾਜਪਾ ਨੇ ਆਪਣਾ ਮੇਅਰ ਬਣਾ ਲਿਆ, ਪਰ ਬਹੁਮਤ ਤੁਹਾਡੇ ਕੋਲ ਸੀ।
ਹਾਂ, ਤੁਸੀਂ ਬਿਲਕੁਲ ਸਹੀ ਕਿਹਾ ਜੀ। ਸਾਨੂੰ ਬਹੁਤ ਦੁੱਖ ਲੱਗਿਆ। ਸਾਨੂੰ ਐਨੀ ਜਿੱਤ ਦੀ ਖੁਸ਼ੀ ਨਹੀਂ ਜਿੰਨਾ ਸਾਨੂੰ ਆਪਣੀ ਮੇਅਰ ਦੀ ਕੁਰਸੀ ਦੇ ਹਾਰਨ ਦਾ ਦੁੱਖ ਹੈ, ਕਿਉਂਕਿ ਸਾਡਾ ਅਲਾਇੰਸ ਦਾ ਮੇਅਰ ਸੀ ਜੀ। ਪਿਛਲੇ ਸਾਲ ਸਾਡਾ ਮੇਅਰ ਬਣਿਆ, ਅਲਾਇੰਸ ਦਾ ਮੇਅਰ ਬਣਿਆ, ਉਸ ਤੋਂ ਬਾਅਦ ਸਾਡਾ ਐਮਪੀ ਅਲਾਇੰਸ ਦਾ ਬਣਿਆ ਤੇ ਸਾਡੇ ਐਮਪੀ ਸਾਹਿਬ ਨੇ ਦਿਨ ਰਾਤ ਇੱਕ ਕੀਤੀ ਹੋਈ ਸੀ ਕਿ ਸਾਡਾ ਨਵਾਂ ਜਿਹੜਾ ਮੇਅਰ ਹੈ ਸਾਡਾ ਅਲਾਇੰਸ ਦਾ ਹੀ ਬਣੇ। ਜਦੋਂ ਉਹ ਨਹੀਂ ਬਣੇ ਤਾਂ ਸਾਨੂੰ ਬਹੁਤ ਦੁੱਖ ਲੱਗਿਆ, ਇੰਨੀ ਖੁਸ਼ੀ ਨਹੀਂ ਸੀ ਜਿੰਨਾ ਸਾਨੂੰ ਦੁੱਖ ਸੀ।
ਕਿਹਦੀ ਗੜਬੜ ਲੱਗਦੀ ਹੈ ਇਹ?
ਸਰ ਬਸ
ਆਮ ਆਦਮੀ ਪਾਰਟੀ ਦੀ ਲੱਗਦੀ ਹੈ ਜਾਂ ਕਾਂਗਰਸ ਦੀ?
ਇਹ ਸਰ ਪਾਰਟੀਆਂ ਦੇ ਸਾਡੇ ਡਿਸਿਪਲਨਸ ਨੇ, ਉਹ ਸਾਡੇ ਸਾਰੇ ਸੀਨੀਅਰ ਲੀਡਰਸ ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ, ਉਹ ਸਾਨੂੰ ਇੱਥੇ ਇਸੇ ਰਣਨੀਤੀ ਬਣਾ ਰਹੇ ਨੇ ਜੀ। ਆਲਮੋਸਟ ਉਹਨਾਂ ਨੇ ਕਾਫੀ ਹੱਦ ਤੱਕ ਉਹਨਾਂ ਨੇ ਜਾਂਚ ਜਾਂਚ ਪੜਤਾਲ ਕਰ ਵੀ ਲਈ ਹੈ ਤੇ ਹੁਣ ਇਲੈਕਸ਼ਨ ਹੈ ਨੇ, ਕੱਲ੍ਹ ਨੂੰ ਇਲੈਕਸ਼ਨ ਦਾ ਸਾਡਾ ਰਿਜ਼ਲਟ ਆ ਜਾਏਗਾ ਦਿੱਲੀ ਦਾ। ਉਸ ਤੋਂ ਬਾਅਦ ਬੈਠ ਕੇ ਦੁਬਾਰਾ ਰੀਡਿਸਕਸ ਕਰਕੇ ਜਿਹੜਾ ਕਲਪ੍ਰਿਟ ਹੋਗਾ, ਜਿੱਥੇ ਲੱਗਦੇ ਹੋਏ ਜੀ ਕਿ ਇਹਨੇ ਇਸ ਨੇ ਕੀਤਾ ਹੋਇਆ, ਆਲਮੋਸਟ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ। ਬਾਕੀ ਸਾਨੂੰ ਤਾਂ ਸੀਨੀਅਰਸ ਨੂੰ ਪਤਾ ਹੈ, ਜੋ ਵੀ ਸੀਨੀਅਰਸ ਦਾ ਫੈਸਲਾ ਹੋਏਗਾ ਸਿਰ ਮੱਥੇ ਹੋਏਗਾ ਜੀ। ਅਸੀਂ ਕਿਉਂਕਿ ਜੋ ਸਾਡਾ ਬਹੁਮਤ ਸੀ, ਜੋ ਅਸੀਂ ਪਿਛਲੇ ਸਾਲ ਉੱਨੀ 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 ਕੌਂਸਲਰ ਹੋ ਕੇ ਜਿੱਤ ਗਏ ਸੀ, ਹੁਣ ਸਾਡਾ ਐਮਪੀ ਸਾਡਾ ਬਣ ਗਿਆ। ਉਸ ਤੋਂ ਬਾਅਦ ਅਕਾਲੀ ਦਲ ਤੋਂ ਸ਼੍ਰੀ ਹਰਦੀਪ ਸਿੰਘ ਸੀ ਜੀ, ਉਹ ਵੀ ਅਕਾਲੀ ਦਲ ਨੇ ਪੂਰਾ ਸੰਗਠਨ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਏ ਸੀ। ਇਹ ਬੜਾ ਦੁੱਖ ਦੀ ਗੱਲ ਹੈ, ਜੇ ਤੁਸੀਂ ਜਿਸ ਪਾਰਟੀ ਨੇ ਤੁਹਾਨੂੰ ਟਿਕਟ ਦਿੱਤੀ ਹੈ, ਤੁਸੀਂ ਉਸ ਦੇ ਨਹੀਂ ਬਣ ਸਕੇ। ਜਿਸ ਵਾਰਡ ਵਾਲੇ ਨੇ ਤੁਹਾਨੂੰ ਉਸ ਪਾਰਟੀ ਦੀ ਟਿਕਟ 'ਤੇ ਤੁਹਾਨੂੰ ਜਿਤਾਇਆ, ਤੁਸੀਂ ਉਹ ਵਾਰਡ ਵਾਲਿਆਂ ਦਾ ਨਹੀਂ ਬਣ ਸਕੇ। ਤੁਸੀਂ ਆਪਣੇ ਜ਼ਮੀਰ ਨੂੰ ਉਸ ਮੈਂ ਜਿਨ੍ਹਾਂ ਨੇ ਕ੍ਰਾਸ ਕੀਤੀ, ਉਹ ਸ਼ੀਸ਼ੇ ਅੱਗੇ ਖੜ੍ਹ ਕੇ ਆਪਣੇ ਜ਼ਮੀਰ ਨੂੰ ਪੁੱਛਣ ਕਿ ਜੋ ਤੁਸੀਂ ਕੀਤਾ ਹੈ, ਕਿ ਤੁਸੀਂ ਆਪਣੇ ਵਾਰਡ ਵਾਸਤੇ, ਆਪਣੀ ਪਾਰਟੀ ਵਾਸਤੇ, ਆਪਣੇ ਵਾਸਤੇ।
ਪਤਾ ਚੱਲ ਚੁੱਕਿਆ ਕਿ ਗੱਦਾਰ ਕੌਣ ਨਿਕਲਿਆ, ਕਿਹਨੇ ਵੋਟ ਨਹੀਂ ਕਰੀ ਦੀ?
ਇਹ ਸਰ ਹੁਣ ਮੈਂ ਦੱਸ ਰਿਹਾ, ਸਾਡੇ ਸੀਨੀਅਰਸ ਕਰ ਰਹੇ ਜੀ। ਆਲਮੋਸਟ ਸੀਨੀਅਰ ਨੂੰ ਬਹੁਤ ਹੱਦ ਤੱਕ ਉਹਨਾਂ ਨੇ ਪਤਾ ਵੀ ਲਗਾ ਲਿਆ ਹੈ, ਸ਼ਾਇਦ ਜਲਦੀ ਇਹ ਫੈਸਲੇ 'ਤੇ ਆ ਜਾਣਗੇ ਜੀ।
ਚਲੋ ਗੱਲ ਕਰੀਏ ਚੰਡੀਗੜ੍ਹ ਦੇ ਮੁੱਦਿਆਂ ਦੀ ਤਾਂ ਕੀ ਕੀ ਮੁੱਦੇ ਨੇ ਚੰਡੀਗੜ੍ਹ ਦੇ ਵਿੱਚ? ਸੀਨੀਅਰ ਡਿਪਟੀ ਮੇਅਰ ਬਣ ਚੁੱਕੇ ਹੋ ਤੁਸੀਂ, ਕਿਹੜੀ ਕਿਹੜੀ ਚੀਜ਼ ਪ੍ਰਾਇਓਰਟੀ ਤੇ ਸਭ ਤੋਂ ਪਹਿਲਾਂ ਰਹੇਗੀ?
ਬਹੁਤ ਅੱਛੀ ਗੱਲ ਕੀਤੀ ਤੁਸੀਂ ਮੁੱਦਿਆਂ ਦੀ ਜੀ, ਡਿਵੈਲਪਮੈਂਟ ਦੀ। ਜੋ ਡਿਵੈਲਪਮੈਂਟ ਦਾ ਤਾਂ ਹੀ ਹੋਊਗੀ ਜੇ ਫਾਈਨੈਂਸ਼ੀਅਲ ਕਰੰਚ ਠੀਕ ਹੋਏਗਾ। ਅੱਜ ਵੀ ਅਸੀਂ ਹਾਊਸ 'ਚ ਵੀ ਸਾਡੇ ਐਮਪੀ ਸਾਹਿਬ ਆਏ ਸੀ, ਉਹਨਾਂ ਨੇ ਇਹੀ ਸਾਰਿਆਂ ਨੂੰ ਕੌਂਸਲਰਸ ਨੂੰ ਇਹੀ ਕਿਹਾ ਕਿ ਮਿਲ ਕੇ ਚੱਲੋ, ਸ਼ਹਿਰ ਦੀ ਡਿਵੈਲਪਮੈਂਟ ਬਾਰੇ ਸੋਚੋ, ਨਾ ਕਿ ਤੁਸੀਂ ਆਪਸ 'ਚ ਰੰਜਿਸ਼ ਇੱਕ ਦੂਜੇ ਨੂੰ ਇੱਕ ਦੂਜੇ 'ਤੇ ਬਲੇਮ ਕਰੋ ਕਰੀ ਜਾਓ। ਜੋ ਇਹ ਸਾਡਾ ਸਦਨ ਹੈ, ਲੋਕਾਂ ਨੇ ਸਾਨੂੰ ਪੈਂਤੀ ਕੌਂਸਲਰਸ ਨੂੰ ਚੁਣ ਕੇ ਭੇਜਿਆ ਹੈ, ਸ਼ਹਿਰ ਦੀ ਡਿਵੈਲਪ ਡਿਵੈਲਪਮੈਂਟ, ਸ਼ਹਿਰ ਦੀ ਵੇਸ, ਸ਼ਹਿਰ ਦੀ ਤਰੱਕੀ ਵਾਸਤੇ ਭੇਜਿਆ ਹੈ। ਅਸੀਂ ਵਿਸ਼ਵਾਸ ਦਿੱਤਾ ਮੇਅਰ ਸਾਹਿਬ ਨੂੰ, ਸਾਡੇ ਪ੍ਰਧਾਨ ਨੇ ਵੀ, ਸਾਰੇ ਨੇ, ਕਿ ਅਸੀਂ ਮੇਅਰ ਸਾਹਿਬ ਨਾਲ ਮਿਲ ਕੇ ਚੱਲਾਂਗੇ। ਸਾਡੇ ਐਮਪੀ ਸਾਹਿਬ ਨੂੰ ਤਿੰਨ ਟਾਈਮ ਦੇ ਐਮਪੀ ਨੇ, ਸਾ ਉਹਨਾਂ ਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਹੈ। ਮੈਕਸੀਮਮ ਟੈਨਿਓਰ ਸਾਡੇ ਕਾਂਗਰਸ ਪਾਰਟੀ ਦੇ ਮੇਅਰਾਂ ਦਾ ਰਿਹਾ। ਸਾਡੇ ਐਮਪੀ ਸਾਹਿਬ, ਸਾਡੇ ਪ੍ਰਧਾਨ ਜੀ ਡਿਪਟੀ ਮੇਅਰ ਆ ਚੁੱਕੇ ਨੇ। ਮਤਲਬ ਸਾਡੇ ਕੋਲ ਰਾਜਨੀਤੀ ਤਰੱਕ ਐਕਸਪੀਰੀਅੰਸ ਸਾਡੇ ਵਿੱਚ ਸਾਡੇ ਵਿੱਚ ਕੋਈ ਕਮੀ ਨਹੀਂ ਹੈ। ਅਸੀਂ ਫਿਰ ਵੀ ਮੇਅਰ ਸਾਹਿਬ ਨੂੰ ਕਹਾਂਗੇ ਜਿੱਥੇ ਸਾਡੀ ਜ਼ਰੂਰਤਾਂ ਨਾਲ ਚੱਲਣ, ਅਸੀਂ ਉਹਨਾਂ ਨੂੰ ਵੀ ਦਰਖਾਸਤ ਕਰਾਂਗੇ ਸਾਡੇ ਐਮਪੀ ਸਾਹਿਬ ਨਾਲ ਗੱਲਬਾਤ ਕਰਕੇ ਮਿਲ ਕੇ ਸ਼ਹਿਰ ਦੀ ਡਿਵੈਲਪਮੈਂਟ ਬਿਹਤਰੀ ਵਾਸਤੇ ਚੱਲਣ।
ਪਹਿਲਾਂ ਗਠਬੰਧਨ ਦਾ ਮੇਅਰ ਰਿਹਾ ਚੰਡੀਗੜ੍ਹ ਦਾ ਵਿੱਚ, ਗਠਬੰਧਨ ਦਾ ਮੇਅਰ ਕੁਲਦੀਪ ਕੁਮਾਰ ਟੀਟਾ ਜੀ ਰਹੇ, ਉਹਨਾਂ ਦਾ ਕਾਰਜਕਾਲ ਤੁਸੀਂ ਕਿਸ ਤਰੀਕੇ ਦੇ ਨਾਲ, ਕੀ ਕੀ ਕੰਮ, ਕੀ ਕੀ ਡਿਵੈਲਪਮੈਂਟ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਹੋਈ ਸੀਗੀ ਤੇ ਹੁਣ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਤੁਸੀਂ?
ਸਰ ਤੁਸੀਂ ਠੀਕ ਹੈ, ਜੋ ਡਿਵੈਲਪਮੈਂਟ ਹੈ ਟੀਟਾ ਜੀ ਨੇ ਬਹੁਤ ਜ਼ੋਰ ਲਗਾਇਆ, ਅਲਾਇੰਸ ਦਾ ਮੇਅਰ ਸੀ, ਉਹਨਾਂ ਨੇ ਬਹੁਤ ਜ਼ੋਰ ਲਗਾਇਆ ਕਿ ਸਾਨੂੰ ਜੋ ਗ੍ਰਾਂਟ ਇਨ ਏਡ ਹੈ ਉਹ ਪੰਜ ਸੌ ਸੱਠ ਕਰੋੜ ਆਈ ਸੀ, ਉਸ ਤੋਂ ਪਿਛਲੇ ਸਾਲ ਵੀ ਸਾਨੂੰ ਪੰਜ ਸੌ ਸੱਠ ਆਈ ਸੀ। ਜੋ ਬੀਜੇਪੀ ਨੇ ਟੈਕਸ ਬੋਝ ਲਾਤਾ, ਬੰਦੇ ਇੰਨੇ ਭਰਤੀ ਹੋ ਗਏ ਜੀ, ਉਹ ਬੋਝ ਸਾਡੇ 'ਤੇ ਪੈ ਗਿਆ। ਜਿਹੜੀ ਆਮਦਨ ਹੈ ਸਾਨੂੰ, ਜਿਹੜੀ ਰੈਵਨਿਊ ਹੈ, ਉਹ ਰੈਵਨਿਊ ਤਾਂ ਉਨਾ ਹੀ ਹੈ। ਜੀ ਗ੍ਰਾਂਟ ਇਨ ਏਡ ਹੈ ਦੋ ਪਰਸੈਂਟ ਵੱਧਦੀ ਹੈ, ਜਿਹੜੀ ਆਮ ਤਨਖਾਹਾਂ ਨੇ ਜਾਂ ਸਾਡੇ ਹੋਰ ਖਰਚੇ ਨੇ, ਹੋਰ ਇੱਕ ਸਾਲ ਵੀਹ ਪਰਸੈਂਟ ਵੱਧਦੇ ਨੇ, ਛੇ ਪਰਸੈਂਟ ਤਨਖਾਹਾਂ ਵੱਧਦੀਆਂ ਨੇ ਜੀ, ਉਹ ਟੈਕਸ ਟੂਕਸ ਪਾ ਕੇ, ਹੋਰ ਖਰਚੇ ਪਾ ਕੇ ਨੌ ਪਰਸੈਂਟ ਤਨਖਾਹਾਂ ਵੱਧ ਗਈਆਂ, ਦਸ ਪਰਸੈਂਟ ਜਿਹੜੇ ਕੰਮ ਕਾਜ ਅਸੀਂ ਕਰਦੇ ਉਹ ਇਨਕਰੀਮੈਂਟ ਹੁੰਦੇ। ਆਮਦਨ ਦੋ ਰੁਪਏ ਹੈ, ਦੋ ਦੋ ਪਰਸੈਂਟ ਇਨਕਰੀਜ਼ ਹੋਇਆ ਸਾਡਾ ਬਜਟ, ਅਤੇ ਜਿਹੜੀ ਆਮਦਨ ਜਿਹੜਾ ਖਰਚਾ ਉਹ ਵੀਹ ਪਰਸੈਂਟ ਹੋ ਗਿਆ। ਤਾਂ ਅਸੀਂ ਕਿੱਥੇ ਗ੍ਰਾਂਟ ਇਨ ਏਡ ਥੋੜ੍ਹਾ ਨਾ ਘਟੀ, ਗ੍ਰਾਂਟ ਇਨ ਏਡ ਪੂਰੀ ਆਈ ਹੈ ਜੀ, ਉਹ ਸਿਰਫ ਖਰਚੇ ਵੱਧ ਗਏ, ਪੇ ਕਮਿਸ਼ਨ ਵੱਧ ਗਿਆ, ਜਿਹੜੇ ਸਾਡੇ ਹਰੇਕ ਸਾਲ ਦੇ ਟੈਂਡਰ ਲਾਉਂਦੇ ਉਹ ਐਕਸੈਸ ਹੋ ਗਏ ਕੰਮ, ਇਸ ਕਰਕੇ ਕੰਮ ਰੁਕ ਗਿਆ।
ਪਿੰਡਾਂ ਦੇ ਮੁੱਦਿਆਂ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ? ਲਾਲ ਡੋਰੇ ਦਾ ਵੀ ਬੜਾ ਮੁੱਦਾ ਹੈ, ਸੀਵਰੇਜ ਦਾ ਬੜਾ ਮੁੱਦਾ ਹੈਗਾ ਤੇ ਸੜਕਾਂ ਦਾ ਬੜਾ ਮੁੱਦਾ ਹੈ ਚੰਡੀਗੜ੍ਹ ਦੇ ਵਿੱਚ, ਜਿਹੜੀ ਚੰਡੀਗੜ੍ਹ ਨੂੰ ਚਾਹੀਦਾ ਹੈ ਡਿਵੈਲਪਮੈਂਟ ਬਹੁਤ ਜ਼ਿਆਦਾ ਬਾਕੀ ਹੈ।
ਬਹੁਤ ਅੱਛੇ ਹੈ ਜੀ। ਤੁਸੀਂ ਦੇਖੋ ਦੋ ਹਜ਼ਾਰ ਚੌਦਾਂ 'ਚ ਵੀ ਬੀਜੇਪੀ ਸੀ ਇੱਥੇ, ਦੋ ਹਜ਼ਾਰ ਸੋਲਾਂ 'ਚ ਵੀ ਬੀਜੇਪੀ, ਦੋ ਹਜ਼ਾਰ ਉੱਨੀ 'ਚ ਵੀ ਬੀਜੇਪੀ, ਦੋ ਹਜ਼ਾਰ ਇੱਕੀ 'ਚ ਵੀ ਬੀਜੇਪੀ, ਦੋ ਹਜ਼ਾਰ ਚੌਵੀ 'ਚ ਵੀ ਬੀਜੇਪੀ ਆਈ, ਦੋ ਹਜ਼ਾਰ ਚੌਵੀ ਜਾ ਕੇ ਸਾਡਾ ਐਮਪੀ ਬਣਿਆ।
ਦਸ ਸਾਲ ਬੀਜੇਪੀ ਨੇ ਸਿਰਫ ਜੁਮਲੇ ਦਿੱਤੇ। ਉਹਨਾਂ ਨੇ ਕਿਹਾ ਆਹ ਲੱਡੂ ਵੰਡਤੇ ਜੀ, ਆਹ ਤੁਹਾਨੂੰ ਪਿੰਡਾਂ ਮਾਲਕਾਨਾ ਹੱਕ ਮਿਲ ਰਿਹਾ। ਉਹਨਾਂ ਨੇ ਕਿਹਾ ਜੀ ਆ ਅਸੀਂ ਮੈਟਰੋ ਦੀ ਮੈਟਰੋ ਲਾ ਰਹੇ, ਤੀਹ ਸੈਕਟਰ ਤੱਕ ਅੰਡਰਗਰਾਊਂਡ ਦੂੰਗੇ, ਤੀਹ ਸੈਕਟਰ ਤੋਂ ਬਾਅਦ ਆਊਟਰ ਤੇ ਚੱਲੇਗੀ, ਟਰਾਈ ਸਿਟੀ ਤੇ ਚੱਲੇਗੀ ਜੀ, ਪੰਚਕੂਲਾ ਮੋਹਾਲੀ ਸਾਰਾ ਕਵਰ ਕਰਤਾ। ਮਗਰ ਕੋਈ ਹੋਇਆ? ਪ੍ਰਾਪਰਟੀ ਟੈਕਸ ਤੇ ਇਹਨਾਂ ਨੇ ਲੋਕਾਂ ਤੇ ਬੋਝ ਪਾਇਆ। ਅੱਜ ਤੁਸੀਂ ਦੇਖ ਲਓ ਬਿਜਲੀ ਦਾ ਸੀ, ਅਸੀਂ ਮੈਂ ਕਹਿੰਦੇ ਮਰ ਗਏ ਕਿ ਬਿਜਲੀ ਜਾਂ ਕੋਈ ਵੀ ਚੀਜ਼ ਅਦਾਰਾ ਹੈ ਜੋ ਪ੍ਰੋਫਿਟ ਜਾਂਦਾ, ਉਹਨੂੰ ਕਦੇ ਪ੍ਰਾਈਵੇਟੇਸ਼ਨ ਨਹੀਂ ਕਰਦੇ, ਉਹ ਵੀ ਇਹਨਾਂ ਨੇ ਪ੍ਰਾਈਵੇਟ। ਮਤਲਬ ਇਹ ਸਰਕਾਰ ਨੇ ਸੋਚਿਆ ਹੀ ਹੈ ਕਿ ਅਸੀਂ ਲੋਕਾਂ ਦੇ ਜ਼ੁਲਮ ਢਾਹਣਾ, ਲੋਕਾਂ ਦੇ ਧੱਕੇ ਕਰਨੇ ਆ, ਲੋਕਾਂ ਦੇ ਜਿੰਨਾ ਬੋਝ ਪਾ ਸਕੇ, ਜਿੰਨਾ ਦਬ ਸਕੇ। ਇਹ ਨਹੀਂ ਚਾਹੁੰਦੇ ਕਿ ਸਾਡਾ ਅਲਾਇੰਸ ਦਾ ਮੇਅਰ ਬਣ ਗਿਆ, ਇਹ ਨਹੀਂ ਖੁਸ਼ ਕਿ ਸਾਡਾ ਇਸ ਵਾਰ ਐਮਪੀ ਸਾਹਿਬ ਸਾਡੇ ਬਣ ਗਏ ਨੇ ਜੀ, ਤੇ ਉਸ ਤੋਂ ਬਾਅਦ ਸਾਡੇ ਸੀਨੀਅਰ ਡਿਪਟੀ ਡਿਪਟੀ ਮੇਅਰ ਬਣ ਗਏ। ਇਹ ਜੇ ਮੇਅਰ ਸਾਹਿਬ ਮੇਅਰ ਸਾਹਿਬ ਚਾਹੁੰਦੇ ਸਾਨੂੰ, ਜਿੱਦਣ ਗਵਰਨਰ ਸਾਹਿਬ ਕੋਲ ਗਏ ਹਾਂ, ਜੇ ਕਿਤੇ ਵੀ ਜਾਂਦੇ ਹੋਏ, ਡੰਪਿੰਗ ਗਰਾਊਂਡ ਤੇ ਕਿਤੇ ਜਾਂਦੇ, ਸਾਨੂੰ ਨਾਲ ਲੈ ਕੇ ਜਾਣ, ਸਾਨੂੰ ਲੈ ਕੇ ਜਾਣ, ਆਪਣੇ ਕੌਂਸਲਰ ਨੂੰ ਲੈ ਜਾਓ, ਤਾਂ ਕਿ ਤੁਹਾਡਾ ਅਫਸਰਾਂ ਤੇ ਪ੍ਰਸ਼ਾਸਨ ਤੇ ਬੋਝ ਪਵੇ। ਅੱਜ ਦੀ ਉਹ ਗੱਲ ਹੈ ਜੀ, ਸਾਡਾ ਹਾਊਸ ਚੱਲ ਰਿਹਾ ਸੀਗਾ, ਉਹਦੇ ਵਿੱਚ ਇੱਕ ਪ੍ਰਾਪਰਟੀ ਟੈਕਸ ਦਾ ਏਜੰਡਾ ਆ ਗਿਆ। ਤਾਂ ਜੇ ਅਸੀਂ ਜਦੋਂ ਉੱਠਦੇ ਆਸਾ ਅਸੀਂ ਦੇਖਿਆ, ਅਸੀਂ ਪੜ੍ਹ ਕੇ ਬੜੇ ਹੈਰਾਨ ਹੋਏ ਕਿ ਪਹਿਲਾ ਮੇਅਰ ਦਾ ਪਹਿਲਾ ਦਿਨ, ਪਹਿਲਾ ਹਾਊਸ, ਉਹਦੇ ਵਿੱਚ ਮੇਅਰ ਨੇ ਸ਼ਹਿਰ ਤੇ ਬੋਝ ਪਾਤਾ। ਤੇ ਮੇਅਰ ਸਾਹਿਬ ਕਹਿੰਦੇ ਨਹੀਂ ਨਹੀਂ ਨਹੀਂ, ਰਿਜੈਕਟ ਰਿਜੈਕਟ ਹੈ। ਤੇ ਰਿਜੈਕਟ ਕਿੱਦਾਂ ਹੋ ਗਿਆ ਜਦ ਤੁਸੀਂ ਲੈ ਕੇ ਆਏ ਹੋ ਕੋਈ ਵੀ ਏਜੰਡਾ, ਜਾਂ ਸਦਨ ਮੇਅਰ ਇੰਚਾਰਜ ਦਾ ਹੈੱਡ ਹੈ, ਉਸ ਦੇ ਸਾਈਨ ਤੋਂ ਬਿਨਾਂ ਕੋਈ ਵੀ ਏਜੰਡਾ ਏਜੰਡਾ ਨਹੀਂ ਆ ਸਕਦਾ। ਜੇ ਤੁਸੀਂ ਰਿਜੈਕਟ ਸੀ ਤਾਂ ਆਣ ਕਿਉਂ ਦੇ ਆ? ਜੇ ਫਿਰ ਵੀ ਪਾਸ ਹੋ ਗਿਆ, ਜਦ ਤੁਸੀਂ ਟੇਬਲ ਏਜੰਡੇ ਆ ਰਹੇ ਆ, ਤੁਹਾਡੇ ਬਿਨਾਂ ਪੁੱਛੇ ਏਜੰਡਾ ਨਹੀਂ। ਇਹ ਸਭ ਬੀਜੇਪੀ ਦੀ ਚਾਲ ਹੈ। ਬੀਜੇਪੀ ਚਾਹੁੰਦੀ ਨਹੀਂ ਕਿ ਉੱਥੇ ਐਮਪੀ ਕੋਈ ਤਰੱਕੀ ਕਰ ਸਕੇ, ਸਾਡਾ ਸ਼ਹਿਰ ਡਿਵੈਲਪਮੈਂਟ। ਮੈਂ ਬੀਜੇਪੀ ਦੇ ਪਾਰਸ਼ਦਾਂ ਨੂੰ, ਕੌਂਸਲਰਾਂ ਨੂੰ, ਮੇਅਰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਸਾਡੇ ਕਾਂਗਰਸ ਦੇ ਜਿਹੜੇ ਕੌਂਸਲਰਸ ਨੇ ਉਹ ਸਿਰਫ ਛੇ ਨੇ ਜੀ, ਉਹਨਾਂ ਦੇ ਕੌਂਸਲਰ ਸੋਲਾਂ ਨੇ। ਲੋਕਾਂ ਨੇ ਉਹਨਾਂ ਨੂੰ ਵੀ ਜਵਾਬ ਪੁੱਛਣਾ ਕਿ ਤੁਸੀਂ ਸੋਲਾਂ ਸੀਗੇ, ਸ਼ਹਿਰ ਐਮਪੀ ਤੋਂ ਐਮਪੀ ਨਹੀਂ ਬਣ ਸਕਿਆ, ਗਵਰਨਰ ਤੁਹਾਡਾ, ਹੋਮ ਮਿਨਿਸਟਰ ਤੁਹਾਡਾ, ਦਸ ਸਾਲ ਤੁਸੀਂ ਰਾਜ ਕੀਤਾ, ਪ੍ਰਾਈਮ ਮਿਨਿਸਟਰ ਤੁਹਾਡਾ, ਜੇ ਹੁਣ ਵੀ ਤੁਸੀਂ ਆ ਕੇ ਅੱਜ ਇਹ ਕਹੋ ਕਿ ਪੈਸੇ ਨਹੀਂ ਸੀ।
ਹੁਣ ਤਾਂ ਡਬਲ ਇੰਜਨ ਦੀ ਸਰਕਾਰ ਹੈ ਜੀ, ਚੰਡੀਗੜ੍ਹ ਦੇ ਵਿੱਚ ਵੀ ਮੇਅਰ ਭਾਜਪਾ ਦਾ ਹੈ ਤੇ ਸੈਂਟਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ।
ਅਸੀਂ ਤਾਂ ਕਹਿ ਰਹੇ ਹਾਂ ਜੀ, ਹੁਣ ਤਾਂ ਹੁਣ ਚਲੋ ਸਾਡੇ ਟਾਈਮ ਨਹੀਂ ਆਏ, ਹੁਣ ਮੇਅਰ ਸਾਹਿਬ ਮੰਗਾ ਲੈਣ, ਮੇਅਰ ਸਾਹਿਬ ਹੁਣ ਫੰਡ ਵਧਾ ਲੈਣ।
ਫੰਡ ਤਾਂ ਕਹਿ ਰਹੇ ਕੁਛ ਆਏ ਵੀ ਹੈ ਜਿਸ ਦਿਨ ਉਹ ਮੇਅਰ ਬਣੇ ਸੀਗੇ।
ਸਰ ਜਿਹੜਾ ਉਹ ਫੰਡ ਫੁੰਡ ਕੋਈ ਨਹੀਂ ਜਾਏ, ਉਹ ਜਿਹੜਾ ਗ੍ਰਾਂਟ ਇਨ ਏਡ ਉਹੀ ਆਈ ਹੈ ਜੀ। ਕੋਈ ਫਰੈਂਡ ਸਪੈਸ਼ਲ ਕੋਈ ਹੈੱਡ ਤੋਂ ਕੋਈ ਪ੍ਰੋਜੈਕਟ ਤੋਂ ਫੰਡ ਥੋੜ੍ਹਾ ਆਇਆ, ਉਹ ਤਾਂ ਜੋ ਸਾਡੀ ਸਰਕਾਰ ਦੀ ਗ੍ਰਾਂਟ ਇਨ ਏਡ ਉਹ ਆਈ ਹੈ। ਇਹ ਤਾਂ ਕਈ ਜਣੇ ਫੰਡ ਆ ਗਿਆ, ਪਿੱਛੇ ਅਖਬਾਰਾਂ 'ਚ ਤੁਸੀਂ ਸੁਣਿਆ, ਮੈਂ ਰੋਜ਼ ਪੜ੍ਹਦਾ ਸੀ ਕਿ ਬਾਨਵੇਂ ਕਰੋੜ ਆ ਗਿਆ। ਅੱਜ ਪੁੱਛਿਆ ਉਹਨਾਂ ਦੇ ਕਾਉਂਸਲਰ ਬੋਲ ਵੀ ਰਹੇ ਸੀ ਜੀ ਬਾਨਵੇਂ ਕਰੋੜ ਆ ਗਿਆ। ਮੈਂ ਕਿਹਾ ਜੀ ਪੁੱਛੋ, ਤੁਸੀਂ ਐਂ ਕਰੋ, ਤੁਸੀਂ ਤਾਂ ਕਹਿ ਤਾ ਕਾਉਂਸਲਰਸ ਨੇ, ਸਾਨੂੰ ਇੱਕ ਵਾਰ ਤੁਸੀਂ ਆਪਣੇ ਕਮਿਸ਼ਨਰ ਸਾਹਿਬ ਤੋਂ ਕਹਾ ਦਿਓ ਕਿ ਬਾਨਵੇਂ ਕਰੋੜ ਆ ਗਿਆ। ਫਿਰ ਜਦੋਂ ਮੇਅਰ ਨੇ ਪਲਟਵਾਰ ਕਰਤਾ, ਨਹੀਂ ਜੀ ਨਹੀਂ ਨਹੀਂ ਸ਼ਾਮ ਤੱਕ ਆ ਜਾਏਗਾ, ਸਾਢੇ ਪੰਜ ਤੱਕ। ਮੈਂ ਕਿਹਾ ਰਸਤੇ ਮੇਂ ਚਲਾ ਹੁਆ ਹੈ। ਇਹ ਝੂਠਿਆਂ ਦੀ ਜੁਮਲੇ ਸਰਕਾਰ ਹੈ, ਇਸ ਝੂਠ ਤੇ ਝੂਠ ਤੇ ਝੂਠ ਦੇ ਪਲੰਦੇ ਨੇ, ਇਹ ਕੁਛ ਨਹੀਂ ਚਾਹੁੰਦੇ, ਇਸ ਲੋਕਾਂ ਦੇ ਬੋਝ ਤੇ ਟੈਕਸ ਪਾਉਣਾ ਚਾਹੁੰਦੇ, ਹੋਰ ਕੁਛ ਨਹੀਂ।
ਬਹੁਤ ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਦੇ ਲਈ।